ਅੱਜ ਐਪਲੀਕੇਸ਼ਨ ਦਿੱਤੀ ਹੈ, ਸੀਪੀ ਸਾਹਿਬ ਨੇ ਵਧੀਆ ਗੱਲ ਕੀਤੀ ਹੈ, ਭਰੋਸਾ ਦਿਵਾਇਆ ਵੀ ਮੈਂ ਸਿੱਟ ਬਣਾਈ ਹੈ। ਉਹਦੇ ਕੁਝ ਮੇਰੇ ਕੋਲ ਐਵੀਡੈਂਸ ਸੀਗੇ, ਉਹ ਵੀ ਦਿਖਾ ਕੇ ਆਇਆ। ਸੋ ਸੀਪੀ ਸਾਹਿਬ ਕਹਿੰਦੇ ਵੀ ਜੇ ਇਹ ਬੰਦੇ ਦੋਸ਼ੀ ਪਾਏ ਗਏ ਤੇ ਇਹਨਾਂ ਨੂੰ ਅਰੈਸਟ, ਜਾਂ ਮੈਨੂੰ ਕਹਿੰਦੇ ਵੀ ਮੈਂ ਸਿੱਟ ਨਹੀਂ ਬਣਾਉਂਦਾ ਜਾਂ ਉਹ ਬੰਦੇ ਦੋਸ਼ੀ ਨਹੀਂ ਹੈਗੇ, ਮੈਂ ਹੁਣ ਧਰਨੇ ਤੇ ਬਹਿ ਜਾਂ। ਜੇ ਸਾਨੂੰ ਲੱਗੂਗਾ ਵੀ ਸਾਨੂੰ ਆਉਣ ਵਾਲੇ ਟਾਈਮ 'ਚ ਇਨਸਾਫ ਨਹੀਂ ਮਿਲਦਾ, ਧਰਨਾ ਕੀ ਮੈਂ ਭੁੱਖ ਹੜਤਾਲ ਤੇ। ਇੰਸਟਾਗ੍ਰਾਮ ਤੇ ਮੈਸੇਜ ਕਰਦਾ, ਕਿਸੇ ਦੀ ਧੀ ਭੈਣ ਨੂੰ ਤੁਸੀਂ ਮੈਸੇਜ ਕਰੋਗੇ, ਅਗਲਾ ਤੁਹਾਨੂੰ ਗਾਲਾਂ ਹੀ ਕੱਢੂਗਾ, ਫੁੱਲ ਤਾਂ ਪਾਊਗਾ ਨਹੀਂ। ਅੱਜ ਤੋਂ ਸਾਲ ਪਹਿਲਾਂ ਇਹਨੇ ਮੈਨੂੰ ਫੋਨ ਕੀਤਾ ਸੀ, ਭਾਜੀ ਮੇਰੀ ਜ਼ਮਾਨਤ ਕਰਾ ਦਿਓ।
ਹੂੰ
ਜਿੱਥੇ ਅਸੀਂ ਇੰਨੇ ਲੋਕਾਂ ਦੀ ਮਦਦ ਕਰਦੇ ਹਾਂ, ਇਹਦੀ ਵੀ ਕੀਤੀ ਸੀ। ਜੇ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮੈਸੇਜ ਕਰੋਗੇ ਤੇ ਜੁੱਤੀਆਂ ਹੀ ਖਾਓਗੇ ਉੱਥੋਂ। ਜੀ ਹੁਣ ਵੀ ਕਹਿੰਦਾ ਕਿ ਮੈਂ ਇਹਨਾਂ ਜਿਹੜੇ ਬੰਦੇ ਚਾਰ, ਮੈਂ ਇਹਨਾਂ ਦੇ ਖਿਲਾਫ ਬਿਆਨ ਦੇ ਦਿੰਦਾ ਮੇਰਾ।
ਹੂੰ
ਉਹ ਤਾਂ ਥਾਲੀ ਦਾ ਬੈਂਗਣ ਹੈ, ਕਦੀ ਇੱਧਰ ਕਦੀ ਸਟੇਬਲ ਰਿਹਾ ਉਹ ਇੱਕ ਬਿਆਨ ਤੇ। ਸਵੇਰੇ ਕੁਝ ਹੋਰ ਬਿਆਨ ਦਿੰਦਾ, ਸ਼ਾਮ ਨੂੰ ਕੁਝ ਹੋਰ ਦਿੰਦਾ। ਹੁਣ ਤਾਂ ਹੱਥ ਤੇ ਸੰਦੀਪ ਬਾਈ ਦੀ ਫੋਟੋ ਵੀ ਬਣਾਈ ਸੀ, ਹੁਣ ਕਹਿੰਦੇ ਉੱਥੇ ਕੁਝ ਹੋਰ ਹੀ ਬਣਾਈ ਫਿਰਦਾ। ਜੇ ਮੈਂ ਇੱਥੇ ਨਾ ਜਵਾਬ ਦਿੱਤਾ ਤਾਂ ਮੈਂ ਰੱਬ ਦੀ ਕਚਹਿਰੀ 'ਚ ਜਵਾਬ ਦੇਣਾ, ਮੇਰੇ ਪਿੱਛੇ ਕਿਸੇ ਦੇ ਗੋਲੀ ਲੱਗੀ।
Prinkle Ludhiana ਜਿਹੜੇ ਕਿ ਜੂਤਾ ਕਾਰੋਬਾਰੀ ਨੇ, ਉਹਨਾਂ ਹਾਦਸੇ ਤੋਂ ਬਾਅਦ ਅੱਜ ਸੀਪੀ ਆਫਿਸ ਆਏ ਨੇ, ਮਾਮਲਾ ਜਾਣ ਲੈਂਦੇ, ਮਾਮਲਾ ਕੀ ਹੈ ਪੂਰਾ?
ਜਿਹੜੇ ਲੋਕ ਇਨਵੈਸਟੀਗੇਸ਼ਨ ਦੇ ਵਿੱਚ ਕੱਢੇ ਸੀਗੇ ਆਈਓ ਸਾਹਿਬ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ, ਸੀਪੀ ਸਾਹਿਬ ਨੇ ਵਧੀਆ ਗੱਲ ਕੀਤੀ ਹੈ, ਭਰੋਸਾ ਦਿਵਾਇਆ ਵੀ ਮੈਂ ਸਿੱਟ ਬਣਾਈ ਹੈ, ਜਿਹ 'ਚ ਡੀਸੀਪੀ ਸਾਹਿਬ ਨੇ ਤੇ ਐਸਪੀ ਇਨਵੈਸਟੀਗੇਸ਼ਨ ਸਾਹਿਬ ਨੇ।
ਇੱਧਰ ਦੇਖੋ ਕੈਮਰੇ 'ਚ।
ਤੇ ਹੁਣ ਜਿਹੜੇ ਫੈਕਟਰੀ ਦੇ ਵਿੱਚ ਮੀਟਿੰਗ ਹੋਈ ਸੀ, ਜਿੱਥੇ ਮੈਨੂੰ ਮਾਰਨ ਦੀ ਪਲੈਨਿੰਗ ਹੋਈ ਸੀ, ਉਹਦੇ ਕੁਝ ਮੇਰੇ ਕੋਲ ਐਵੀਡੈਂਸ ਸੀਗੇ, ਉਹ ਵੀ ਦਿਖਾ ਕੇ ਆਇਆ। ਸੋ ਸੀਪੀ ਸਾਹਿਬ ਕਹਿੰਦੇ ਵੀ ਜੇ ਇਹ ਬੰਦੇ ਦੋਸ਼ੀ ਪਾਏ ਗਏ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਤੁਸੀਂ ਧਰਨਾ ਲਾਉਣਾ ਸੀ, ਧਰਨਾ ਨਹੀਂ ਲਾਇਆ?
ਧਰਨਾ ਬਾਜੀ ਜਦ ਧਰਨਾ ਹੁਣ ਮੇਰੀ ਐਪਲੀਕੇਸ਼ਨ ਨੂੰ ਨਾ ਲੈਂਦੇ ਜਾਂ ਮੈਨੂੰ ਕਹਿੰਦੇ ਵੀ ਮੈਂ ਸਿੱਟ ਨਹੀਂ ਬਣਾਉਂਦਾ ਜਾਂ ਉਹ ਬੰਦੇ ਦੋਸ਼ੀ ਨਹੀਂ ਹੈਗੇ, ਮੈਂ ਹੁਣ ਧਰਨੇ ਤੇ ਬਹਿ ਜਾਂ। ਮੈਨੂੰ ਕੋਈ ਮੈਂ ਭਾਜੀ ਨਾ ਜਿਹੜੇ ਮੈਂ ਹਾਂ ਬੜੀ ਵਧੀਆ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ।
ਸੈਟੀਸਫਾਈਡ ਹੋ?
ਮੈਂ ਰੱਬ ਨੂੰ ਜਾਨ ਦੇਣੀ ਹੈ, ਜਿੱਦਾਂ ਕੋਈ ਗੱਲ ਕਰਦਾ ਸੀ ਉੱਦਾਂ ਹੀ ਕੈਮਰੇ ਮੂਹਰੇ ਆ ਕੇ ਦੱਸੀਦਾ। ਜੇ ਹਾਲੇ ਤੱਕ ਕਿਸੇ ਅਫਸਰ ਨੇ ਸਾਡੇ ਨਾਲ ਕੋਈ ਇੱਦਾਂ ਗੱਲ ਨਹੀਂ ਕੀਤੀ, ਬੜੇ ਪਿਆਰ ਨਾਲ ਉਹਨਾਂ ਨੇ ਗੱਲ ਕੀਤੀ। ਐਪਲੀਕੇਸ਼ਨ ਲਈ, ਕਹਿੰਦੇ ਤੁਸੀਂ ਕੀ ਚਾਹੁੰਦੇ ਹੋ? ਅਸੀਂ ਕਿਹਾ ਅਸੀਂ ਸਿੱਟ ਚਾਹੁੰਦੇ ਹਾਂ। ਅਗਲਿਆਂ ਨੇ ਕਿਹਾ ਸਿੱਟ ਬਣਾ ਦਿਓ। ਕਿਹੜੇ ਸੀਨੀਅਰ ਅਫਸਰ ਚਾਹੁੰਦੇ ਆ? ਅਸੀਂ ਥੱਲੇਲੇ ਲੈਵਲ ਦੀ ਸਿੱਟ ਨਹੀਂ ਚਾਹੁੰਦੇ। ਉਹਨਾਂ ਨੇ ਡੀਸੀਪੀ ਰੈਂਕ ਦੇ ਅਫਸਰ ਪਾਏ ਆ। ਸੋ ਸਾਡੀ ਗੱਲ ਪੂਰੀ ਸੁਣੀ ਹੈ। ਜੇ ਸਾਨੂੰ ਲੱਗੂਗਾ ਵੀ ਸਾਨੂੰ ਆਉਣ ਵਾਲੇ ਟਾਈਮ 'ਚ ਇਨਸਾਫ ਨਹੀਂ ਮਿਲਦਾ, ਧਰਨਾ ਕੀ ਮੈਂ ਭੁੱਖ ਹੜਤਾਲ ਤੇ ਬੈਠੂੰਗਾ। ਮੈਂ ਇੱਕ ਬੰਦਾ ਵੈਸੇ ਹੀ ਤੁਹਾਡੇ ਸਾਹਮਣੇ ਸੱਤ ਗੋਲੀਆਂ ਵੱਜ ਗਈਆਂ ਸੀ, ਮੈਂ ਬਚਦਾ ਨਾ ਬਚਦਾ ਮੈਨੂੰ ਕੋਈ ਉਹ ਨਹੀਂ ਹੈ। ਮੈਨੂੰ ਐ ਵਾ ਵੀ ਯਾਰ ਮੈਡਮ ਦੀ ਕਿਡਨੀ ਨਿਕਲੀ ਹੈ, ਮੈਂ ਇਨਸਾਫ ਦਵਾ ਕੇ ਜਾਵਾਂ।
Prinkle Prinkle ਜਿਹੜੇ ਆ- ਆਏ ਸੀਗੇ ਮੁਲਜ਼ਮ ਸਿਵਲ ਹਸਪਤਾਲ ਮੈਡੀਕਲ ਕਰਾਉਣ ਲਈ ਆਏ ਆਏ ਸੀਗੇ, ਉਹਨਾਂ ਨੇ ਕਿਹਾ, ਉਹਨਾਂ ਤੋਂ ਅਸੀਂ ਸਵਾਲ ਪੁੱਛੇ ਸੀਗੇ ਕਿਉਂ ਲੜਾਈ ਹੋਈ ਆ, ਉਹਨਾਂ ਨੇ ਕਿਹਾ ਕਿ ਗਾਲਾਂ ਕੱਢੂਗਾ ਤੇ ਇਦਾਂ ਹੀ ਹੋਊਗਾ, ਉਹਨਾਂ ਨੇ ਇਹ ਗੱਲ ਕਹੀ ਸੀ।
ਭਾਜੀ ਮੇਰੀ ਗੱਲ ਸੁਣੋ, ਅਸੈਪਟ ਕਰਦੇ ਆ? ਤੁਸੀਂ ਦੱਸੋ, ਤੁਸੀਂ ਇੰਨੇ ਜਾਣੇ ਖੜੇ ਹੋ, ਕੋਈ ਕਿਸੇ ਨੂੰ ਗਾਲ ਮੈਂ ਕਹਿੰਦਾ ਕਿਉਂ ਕੱਢਦਾ? ਕੋਈ ਪਹਿਲੇ ਪੰਗਾ ਲੈਂਦਾ?
ਕੰਟਰੋਵਰਸੀ ਹੁੰਦੀ ਹੈ ਤਾਂ ਕਰਕੇ ਲੜਾਈਆਂ ਹੁੰਦੀਆਂ ਨੇ।
ਭਾਜੀ ਭਾਜੀ ਕੰਟਰੋਵਰਸੀ ਦਾ ਕੋਈ ਉਹ 'ਚ ਸਿਸਟਮ ਨਹੀਂ ਹੈਗਾ ਸੀ। ਅਸਲ 'ਚ ਚੱਕਰ ਮੇਰਾ ਮੇਰੀ ਫੈਮਿਲੀ ਨਾਲ ਡਿਸਪਿਊਟ ਸੀ।
ਹੂੰ
ਕਿਉਂ ਸੀ? ਕਿਉਂਕਿ ਜਿਹੜਾ ਰਿਸ਼ਭ ਬੈਣੀਪਾਲ ਉਹਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦਾ। ਕਿਸੇ ਦੀ ਧੀ ਭੈਣ ਨੂੰ ਤੁਸੀਂ ਮੈਸੇਜ ਕਰੋਗੇ, ਅਗਲਾ ਤੁਹਾਨੂੰ ਗਾਲਾਂ ਹੀ ਕੱਢੂਗਾ, ਫੁੱਲ ਤਾਂ ਪਾਊਗਾ ਨਹੀਂ।
ਹੂੰ
ਠੀਕ ਹੈ ਨਾ? ਉਹਨੇ ਗੋਲੀਆਂ ਮਾਰੀਆਂ ਤੇ ਇੱਧਰ ਚੂੜੀਆਂ ਤਾਂ ਪਾਈਆਂ ਨਹੀਂ ਸੀਗੀਆਂ, ਗੋਲੀਆਂ ਬਰਾਬਰ ਵੱਜੀਆਂ।
ਹੂੰ
ਫਿਰ ਗੱਲ ਹੈ ਵੀ ਹੁਣ ਤੜਫਦਾ, ਹੁਣ ਪਿੱਟਦਾ ਵੀ ਮੈਨੂੰ ਲੋਕਾਂ ਨੇ ਉਂਗਲ ਦੇ ਕੇ ਕੰਮ ਕਰਾਤਾ।
ਹੂੰ ਹੂੰ
ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹੋ ਜਿਹੇ ਜਿਹੜੇ ਗੈਂਗਸਟਰ ਇਹਨਾਂ ਦੀ ਮੌਕੇ ਤੇ ਹੀ ਲੱਤ ਬਾਂਹ ਤੋੜ ਦੇਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਦੇਖੋ ਅਠਾਈ ਪਰਚੇ ਪਹਿਲੇ ਹੋਏ ਹੋਏ ਆ, Prinkle ਨੇ ਤਾਂ ਕਰਾਏ ਨਹੀਂ।
ਹੂੰ ਹੂੰ
ਅਠਾਈ ਪਰਚੇ ਜਿਹੜੇ ਪਹਿਲੇ ਦਰਜ ਹੋਏ ਨੇ, ਮੈਂ ਤਾਂ ਕਰਾਏ ਨਹੀਂ। ਅਠਾਈ ਬੰਦਿਆਂ ਨਾਲ ਪਹਿਲੇ ਵੀ ਰੌਲਾ ਜਾਂਦਾ ਚੱਲਦਾ ਹੀ ਹੈ। ਹੁਣ ਮੇਰਾ ਪਰਚਾ ਪਾ ਕੇ ਉਨੱਤੀ ਪਰਚੇ ਟੋਟਲ ਦਰਜ ਹੋਏ ਨੇ।
ਹੂੰ ਹੂੰ
ਸੋ ਇਹਨਾਂ ਦਾ ਕੰਮ ਹੀ ਹੈ, ਇਹਨਾਂ ਦਾ ਲਾਈਨ ਹੈ ਲੁੱਟਾਂ
ਹੂੰ
Prinkle ਤੁਸੀਂ ਇੱਕ ਵੀ
ਖੋਹਾਂ ਕਰਨੀਆਂ। ਮੇਰੇ ਮੈਨੂੰ ਗੋਲੀ ਮਾਰਨ ਤੋਂ ਹਫ਼ਤਾ ਪਹਿਲਾਂ ਕੀ ਕੀਤਾ ਇਹਨਾਂ ਨੇ?
ਹੂੰ
ਕਿਸੇ ਵਪਾਰੀ ਨੂੰ ਰੋਕ ਲਿਆ, ਉਹਨੂੰ ਬੰਦੀ ਬਣਾ ਲਿਆ, ਫਿਰ ਉਹਦੇ ਘਰੋਂ ਪੈਸੇ ਮੰਗਾਏ।
ਹੂੰ ਨਹੀਂ, ਉਹਨਾਂ ਵੱਲੋਂ ਇਹ ਵੀ ਕਿਹਾ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਨਾ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਪਹਿਲਾਂ ਹੀ ਸਾਡੀ ਲੜਾਈ ਝਗੜਾ ਹੈ, ਪਹਿਲਾਂ ਹੀ ਸਾਨੂੰ ਇੱਦਾਂ ਗਾਲੀ ਗਲੋਚ ਕਰਦਾ ਰਹਿੰਦਾ ਸੀ।
ਕੀ ਕੰਮ ਹੈ ਇਹਨਾਂ ਦੇ? ਲੁੱਟਾਂ ਖੋਹਾਂ। ਭਾਜੀ ਕਿਉਂ ਚੱਲਣਾ? ਇਹਦੀ ਜ਼ਮਾਨਤ ਤਾਂ ਮੈਂ ਲਵਾਈ ਸੀ ਘੁੰਮਣ ਸਾਹਿਬ ਨੂੰ ਕਹਿ ਕੇ, ਇਹਦੇ ਪੰਜਾਹ ਹਜ਼ਾਰ ਰੁਪਈਆ ਵੀ ਇਹਦੀ ਫੀਸ ਮੈਂ ਦਿੱਤੀ ਸੀ।
ਹੂੰ
ਅੱਜ ਤੋਂ ਸਾਲ ਪਹਿਲਾਂ ਇਹਨੇ ਮੈਨੂੰ ਫੋਨ ਕੀਤਾ ਸੀ, ਭਾਜੀ ਮੇਰੀ ਜ਼ਮਾਨਤ ਕਰਾ ਦਿਓ।
ਹੂੰ
ਜਿੱਥੇ ਅਸੀਂ ਇੰਨੇ ਲੋਕਾਂ ਦੀ ਮਦਦ ਕਰਦੇ ਹਾਂ, ਇਹਦੀ ਵੀ ਕੀਤੀ ਸੀ।
ਹੂੰ
ਮੈਂ ਤੁਹਾਡੇ ਔਨ ਰਿਕਾਰਡ ਕੈਮਰੇ ਤੇ ਕਹਿ ਰਿਹਾ, ਇੱਕ ਸਾਲ ਪਹਿਲਾਂ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਇਹਦੀ ਜ਼ਮਾਨਤ ਮੈਂ ਲਵਾਈ ਸੀ।
ਹੂੰ
ਮੇਰੀ ਕੀ ਦੁਸ਼ਮਣੀ ਇਹਦੇ ਨਾਲ? ਜੇ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮੈਸੇਜ ਕਰੋਗੇ ਤੇ ਜੁੱਤੀਆਂ ਹੀ ਖਾਓਗੇ ਉੱਥੋਂ।
ਹੂੰ
Prinkle, ਤੁਸੀਂ ਇੱਕ ਐਫ ਆਈ ਆਰ the copy ਦੇ ਵਿੱਚ ਕੁਝ ਅਹ, ਚੋਰੀ ਦੀ ਗੱਲ ਕਰ ਰਹੇ ਸੀਗੇ, ਕੋਈ ਡਾਕੂਮੈਂਟ ਚੋਰੀ ਹੋਏ ਨੇ।
ਡਾਕੂਮੈਂਟ ਚੋਰੀ ਨਹੀਂ ਹੋਏ, ਡਾਕੂਮੈਂਟ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਮੇਰੀ ਵਾਈਫ ਵੱਲੋਂ। ਮੇਰੇ ਐਕਚੁਅਲੀ ਉਹ ਪਾਸਵਰਡ ਮੇਰੀ ਵਾਈਫ ਨੂੰ ਕੁਝ ਹੋਰ ਮੈਂ ਦੱਸਿਆ ਸੀ, ਮੈਂ ਪਾਸਵਰਡ ਬਾਅਦ ਚ ਚੇਂਜ ਕਰਤਾ।
ਹੂੰ
ਉਹ ਲੋਕਰ ਨੂੰ ਮੈਂ ਹੈ ਨਹੀਂ ਸੀ, ਕਿਉਂਕਿ ਤੁਹਾਡੇ ਸਾਹਮਣੇ ਉਹ ਮੱਖੂ ਵਾਲਾ ਪਰਚਾ ਦਰਜ ਸੀ, ਮੈਂ ਬਾਹਰ ਗਿਆ ਹੋਇਆ ਸੀ ਕਿਤੇ।
ਹੂੰ
ਸੋ ਉਹਨਾਂ ਨੇ ਕੋਸ਼ਿਸ਼ ਬੜੀ ਕੀਤੀ ਲੋਕਰ ਖੋਲ੍ਹਣ ਦੀ, ਪਰ ਲੋਕਰ ਉਹਨਾਂ ਤੋਂ ਖੁੱਲਿਆ ਨਹੀਂ। ਇਹ ਮੇਰੀ ਕਿਸਮਤ ਚੰਗੀ ਹੈ ਕਿ ਲੋਕਰ ਨਹੀਂ ਖੁੱਲਿਆ ਤੇ ਮੇਰਾ ਸੋ ਸਮਾਨ ਨਹੀਂ ਚੋਰੀ ਹੋਇਆ, ਪਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ।
ਹੂੰ, ਇੱਕ ਐਫ ਆਈ ਆਰ the copy ਦੇ ਵਿੱਚ ਵੀ ਕੁਝ ਕਹਿੰਦੇ ਸੀ ਵੀ ਡਾਕੂਮੈਂਟ ਕੋਈ ਚੋਰੀ ਹੋਇਆ, ਐਫ ਆਈ ਆਰ ਲੀਕ ਹੋਈ ਹੈ, ਕਿਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ
ਪਰ
ਇਹ ਬਾਰੇ ਮੈਨੂੰ
ਤੁਹਾਡੇ ਜਿਹੜੀ ਤੁਹਾਡੇ ਸ- ਜਿਹੜੀ ਤੁਹਾਡੇ ਫੋਨ ਦੇ ਵਿੱਚ ਵੀ ਸੀਗੀ, ਦਿਖਾ ਰਹੇ ਸੀ ਤੁਸੀਂ।
ਹਾਂ, ਉਹ ਮੈਂ ਕਹਿ ਰਿਹਾ ਸੀ ਵੀ ਜਿਹੜੀ ਤਫਤੀਸ਼ ਕੀਤੀ ਹੈ, ਤਫਤੀਸ਼ ਦੇ ਵਿੱਚ ਜਿਹੜੇ ਮੁਜਰਿਮ ਕੱਢੇ, ਮੇਰਾ ਸਹੁਰਾ ਤੇ ਮੇਰਾ ਸਾਲਾ ਹੈ ਨਾ, ਉਹ ਸੁਖਵਿੰਦਰਪਾਲ ਜਿਹੜੇ ਉਹ ਐਨ ਕੇ ਐਚ ਵਾਲੇ ਆ, ਬਈ ਉਹ ਪੇਪਰ ਦੀ ਫੋਟੋ ਖਿੱਚ ਕੇ ਗਰੁੱਪਾਂ ਦੇ ਵਿੱਚ ਪਾਈ ਗਈ ਵੀ ਸਾਨੂੰ ਕੱਢ ਦਿੱਤਾ। ਵੀ ਆਈਓ ਸਾਹਿਬ, ਇਹ ਤਾਂ ਆਰ ਟੀ ਆਈ 'ਚ ਪਾ ਕੇ ਆਪਾਂ ਲੈ ਸਕਦੇ ਹਾਂ, ਬਿਨਾਂ ਆਰ ਟੀ ਆਈ ਤੋਂ ਇਹ ਪੇਪਰ ਕਿੱਦਾਂ ਦੇ ਦਿੱਤਾ ਗਿਆ? ਮੈਂ ਇਹ ਗੱਲ ਪੁੱਛਣੀ ਚਾਹੁੰਦਾ ਸੀ ਉਹਨਾਂ ਨੂੰ ਵੀ ਬਿਨਾਂ ਆਰ ਟੀ ਆਈ ਤੋਂ ਤੁਸੀਂ ਤਫਤੀਸ਼ ਦੇ ਪੇਪਰ ਦੇਈ ਜਾਂਦੇ ਹੋ।
ਹੂੰ Prinkle, ਇੱਕ ਅ, ਅ, ਵਕੀਲਾਂ ਦਾ ਵੀ ਬਿਆਨ ਆਇਆ ਸੀ ਜਦੋਂ ਤੁਹਾਨੂੰ ਜਿਹੜੀ ਹੈ ਗੋਲੀ ਵਗੈਰਾ ਲੱਗੀ ਸੀਗੀ ਹਨਾ, ਉਦੋਂ ਉਦੋਂ ਅ, ਹੜਤਾਲ ਕੀਤੀ ਸੀਗੀ ਵਕੀਲਾਂ ਨੇ ਕਿ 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 ਗਗਨ ਗਗਨ ਦੀ ਦਾ ਕੀ ਨਾਮ ਵੀ ਪਰਚੇ ਚ ਆ ਰਿਹਾ ਵਾ ਕੁਝ।
ਹਾਂਜੀ ਹਾਂਜੀ, ਹਾਂ, ਇੱਕ ਦਿਨ ਦੀ ਹੜਤਾਲ ਹੋਈ ਸੀ। ਮੈਂ ਹੁਣ ਵੀ ਕਹਿ ਕੇ ਆਇਆ, ਮੈਂ ਗਗਨ ਤੇ ਵੀ ਕੰਪਲੇਂਟ ਦੇ ਕੇ ਆਇਆ ਵੀ ਗਗਨ ਦਾ ਜਿਹੜਾ ਹਾਊਸ ਹੈ ਉੱਥੇ ਬੀ ਆਰ ਐਸ ਨਗਰ 'ਚ, ਉੱਥੇ ਇਹਨਾਂ ਦੀ ਮੀਟਿੰਗ ਵੀ ਹੋਈ ਹੈ ਦੁਬਾਰਾ ਪੰਜਾਂ ਦੀ।
ਹੂੰ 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 ਹੂੰ
ਠੀਕ ਹੈ, ਇਹ ਹੰਨੀ ਸੇਠੀ ਨੇ ਸਾਰੀਆਂ ਗੱਲਾਂ ਖੁਦ ਦੱਸੀਆਂ ਔਰ ਇਸ ਚੀਜ਼ ਦੀ ਰਿਕਾਰਡਿੰਗ ਵੀ ਹੈ ਮੇਰੇ ਕੋਲ, ਮੈਂ ਰਿਕਾਰਡਿੰਗ ਵੀ ਦੇ ਕੇ ਆਇਆ।
ਹਨੀ ਸੇਠੀ ਲਾਈਵ ਹੋ ਕੇ ਇਹ ਵੀ ਕਹਿ ਰਿਹਾ ਕਿ ਮੇਰਾ ਤਾਂ ਹੁਣ ਕੋਈ ਰੋਲ ਹੀ ਨਹੀਂ ਹੈਗਾ।
ਉਹ ਤਾਂ ਭਾਜੀ ਹੁਣ ਵੀ ਕਹਿੰਦਾ ਕਿ ਮੈਂ ਇਹਨਾਂ ਜਿਹੜੇ ਬੰਦੇ ਚਾਰ, ਮੈਂ ਇਹਨਾਂ ਦੇ ਖਿਲਾਫ ਬਿਆਨ ਦੇ ਦਿੰਦਾ।
ਹੂੰ
ਮੇਰਾ ਉਹ ਤਾਂ ਥਾਲੀ ਦਾ ਬੈਂਗਣ ਹੈ, ਕਦੀ ਇੱਧਰ ਕਦੀ ਸਟੇਬਲ ਰਿਹਾ ਉਹ ਇੱਕ ਬਿਆਨ ਤੇ।
ਹੂੰ
ਤੁਸੀਂ ਦੱਸ ਦਿਓ, ਤੁਸੀਂ ਫੇਸਬੁੱਕ ਜਾਂ YouTube ਜਾਂ ਗੂਗਲ ਖੋਲ ਕੇ ਦੇਖ ਲਓ, ਸਵੇਰੇ ਕੁਝ ਹੋਰ ਬਿਆਨ ਦਿੰਦਾ, ਸ਼ਾਮ ਨੂੰ ਕੁਝ ਹੋਰ ਦਿੰਦਾ।
ਹੂੰ
ਹੁਣ ਤਾਂ ਹੱਥ ਤੇ ਸੰਦੀਪ ਬਾਈ ਦੀ ਫੋਟੋ ਵੀ ਬਣਾਈ ਸੀ, ਹੁਣ ਕਹਿੰਦੇ ਉੱਥੇ ਕੁਝ ਹੋਰ ਹੀ ਬਣਾਈ ਫਿਰਦਾ।
ਹੂੰ ਹੂੰ
ਸੋ Not stable ਉਹ, ਹੀ is not stable. ਉਹ ਸਟੇਬਲ ਪਰਸਨ ਨਹੀਂ ਹੈ, ਉਹ ਮੈਂਟਲੀ ਡਿਸਟਰਬ ਹੈ, ਨਸ਼ਾ ਜ਼ਿਆਦਾ ਕਰਦਾ, ਓਵਰਡੋਜ਼ ਲੈਂਦਾ ਉਹ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਤੁਹਾਡੇ ਕੈਮਰੇ ਤੇ ਕਹਿੰਦਾ, ਤੁਸੀਂ ਉਹਦਾ ਡੋਪ ਟੈਸਟ ਕਰਾ ਕੇ ਦੇਖ ਲਓ। ਜੇ ਮੇਰੀ ਗੱਲ ਝੂਠੀ ਹੋਈ, ਮੈਂ ਲੁਧਿਆਣਾ ਛੱਡ ਦਾਂ। ਮੈਂ ਪ੍ਰੋਮਿਸ ਕਰਦਾ, ਤੁਸੀਂ ਲਾਈਵ ਰੱਖ ਲਿਓ, ਲਾਈਵ ਦੇ ਵਿੱਚ ਉਹਦਾ ਡੋਪ ਟੈਸਟ ਕਰਾ ਲਿਓ ਤੇ ਤੁਸੀਂ ਉਹਨੂੰ ਚੌਵੀ ਘੰਟੇ ਲਈ ਕਿਸੇ ਕਮਰੇ ਦੇ ਵਿੱਚ ਬੰਦ ਕਰਕੇ ਦੇਖ ਲਓ, ਉਹ ਨਸ਼ੇ ਨਾਲ ਵੈਸੇ ਹੀ ਤੜਫ ਕੇ ਮਰ ਜਾਣਾ।
ਨਹੀਂ ਲਾਈਵ ਲਾਈਵ ਹੋਏ ਸੀਗੇ, ਲਾਈਵ 'ਚ ਕੀ ਕਿਹਾ ਗਿਆ?
ਲਾਈਵ ਦੇ ਵਿੱਚ ਉਹਨੇ ਇਹੀ ਗੱਲਾਂ ਕਹੀਆਂ, ਮੇਰੇ
ਤੁਸੀਂ
ਤੁਸੀਂ
ਬੱਚੇ ਛੋਟੇ ਐ।
ਹੂੰ ਤੁਸੀਂ ਲਾਈਵ ਹੋਏ ਸੀ ਨਾ?
ਤੁਸੀਂ ਲਾਈਵ ਹੋਏ ਸੀਗੇ, ਤੁਸੀਂ ਲਾਈਵ ਹੋਏ ਸੀਗੇ ਛੇ ਤਰੀਕ ਨੂੰ।
ਤੁਸੀਂ ਲਾਈਵ ਹੋਏ ਸੀਗੇ।
ਮੇਰੇ ਵੱਲੋਂ ਤਾਂ ਇਹ ਸੀ ਵੀ ਇੱਥੇ ਆਪਣੀ ਜਿਹੜੀ ਸਿੱਟ ਬਣਵਾਉਣੀ ਹੈ, ਉਹਦੀ ਐਪਲੀਕੇਸ਼ਨ ਦੇਣੀ ਹੈ, ਜੇ ਨਹੀਂ ਕੋਈ ਸਾਡੀ ਸੁਣਵਾਈ ਹੋਏਗੀ ਤਾਂ ਅਸੀਂ ਧਰਨਾ ਦੇਵਾਂਗੇ।
ਹੂੰ ਫਿਰ ਵੀਡੀਓ ਡਿਲੀਟ ਕਿਉਂ ਕੀਤੀ ਗਈ?
ਪਰ ਓਨੈਸਟੀ ਵੀਡੀਓ, ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਸੀ, ਮੈਂ ਕਲੀਅਰ ਹੀ ਦੱਸ ਦਿੰਦਾ।
ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੂੰ
ਕੱਲ ਮੈਨੂੰ ਫੋਰਟਿਸ ਹਸਪੀਟਲ ਤੋਂ ਵੀ ਫੋਨ ਆਇਆ ਵੀ ਡਾਕੂਮੈਂਟ ਲੈਣ ਆਏ ਆ, ਸੀਐਮਸੀ ਤੋਂ ਵੀ ਆਇਆ। ਪੁਲਿਸ ਨੇ ਆਪਣੀ ਤਫਤੀਸ਼ ਪੂਰੀ ਸ਼ੁਰੂ ਕਰਤੀ ਵਧੀਆ ਤਰੀਕੇ ਨਾਲ, ਜੋ ਅਸੀਂ ਚਾਹੁੰਦੇ ਆ।
ਹੂੰ
ਠੀਕ ਹੈ, ਕਿਸੇ ਦੀ ਧੀ ਭੈਣ ਦੀ ਕਿਡਨੀ ਨਿਕਲੀ ਹੈ, ਇਨਸਾਨੀਅਤ ਵੀ ਕੋਈ ਚੀਜ਼ ਹੈ। ਮੈਂ ਵੀ ਜਵਾਬ ਦੇ ਆ, ਜੇ ਮੈਂ ਇੱਥੇ ਨਾ ਜਵਾਬ ਦਿੱਤਾ ਤਾਂ ਮੈਂ ਰੱਬ ਦੀ ਕਚਹਿਰੀ 'ਚ ਜਵਾਬ ਦੇਣਾ, ਮੇਰੇ ਪਿੱਛੇ ਕਿਸੇ ਦੇ ਗੋਲੀ ਲੱਗੀ।
ਹੂੰ
ਠੀਕ ਹੈ ਜੀ। ਔਰ ਜੇ ਮੈਡਮ ਰੋਲਾ ਨਾ ਪਾਉਂਦੇ ਤੇ ਸ਼ਾਇਦ ਉਹ ਗੋਲੀਆਂ ਮੇਰੇ ਵੱਜਦੀਆਂ, ਸ਼ਾਇਦ ਮੈਂ ਅੱਜ ਇੱਥੇ ਨਾ ਹੁੰਦਾ। ਸੋ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇਹ ਵੀਡੀਓ ਡਿਲੀਟ ਕਰ ਦੇ। ਮੈਂ ਵੀਡੀਓ ਡਿਲੀਟ ਕੀਤੀ, ਮੈਂ ਗਿਆ, ਪਰ ਮੇਰੇ ਨਾਲ ਅਫਸਰਾਂ ਨੇ ਬਹੁਤ ਵਧੀਆ ਗੱਲ ਕੀਤੀ, ਮੈਡਮ ਨਾਲ ਵੀ ਬਹੁਤ ਵਧੀਆ ਗੱਲ ਕੀਤੀ। ਔਰ ਸਾਡੀ ਇਮੀਡੀਏਟਲੀ ਜਿਹੜੀ ਮੰਗ ਸੀ, ਸਾਡੀ ਮੰਗ ਸੀ ਸਿੱਟ ਬਣਾ ਕੇ ਜਾਂਚ ਕਰੋ, ਉਹਨਾਂ ਨੇ ਸਾਨੂੰ ਸਿੱਟ ਬਣਾ ਕੇ ਜਾਂਚ ਕਰ।
ਹੂੰ ਤੇ ਹੁਣ ਪ੍ਰਸ਼ਾਸਨ ਤੋਂ ਕੀ ਆਸ਼ਵਾਸਨ ਮਿਲਿਆ ਤਾਂ?
ਦੇਖੋ ਭਰੋਸਾ, ਦੇਖੋ ਗੱਲ ਉਹਨਾਂ ਨੇ ਵਧੀਆ ਕੀਤੀ ਹੈ, ਤੇ ਜੇ ਜੇ ਉਹ ਤਫਤੀਸ਼ ਸਹੀ ਨਹੀਂ ਕਰਨਗੇ ਤਾਂ ਆਪਾਂ ਬੈਠ ਸਕਦੇ ਹਾਂ ਜੀ, ਲੋਕਤੰਤਰ ਹੈ, ਅਸੀਂ ਮੁੜ ਕੇ ਧਰਨਾ ਲਾ ਦਾਂਗੇ।
ਹੂੰ ਇਸ ਹਾਲਤ 'ਚ ਬੈਠੋਗੇ?
ਇੱਦਾਂ ਹੀ ਬਹਿ ਜਾਂਗੇ ਭਾਜੀ। ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਪਹਿਲੇ ਵੀ ਗਿਆ, ਮਾਰ ਤਾਂ ਦਿੱਤਾ ਹੀ ਸੀ, ਤਾਂ ਰੱਬ ਨੇ ਰੱਖਿਆ।
ਹੂੰ
ਠੀਕ ਹੈ ਨਾ? ਜੇ ਅਸੀਂ ਇਨਸਾਫ ਹੀ ਨਾ ਲੈ ਕੇ ਗਏ, ਫਿਰ ਉਹਦਾ ਵੀ ਘਰੇ ਬੈਠ ਕੇ ਵੀ ਕਲਪਨਾ ਫਾਇਦਾ ਕੀ? ਫਿਰ ਇੱਥੇ ਠੋਕ ਕੇ ਆਪਣੇ ਯਤਨ ਕਰਾਂਗੇ ਜਿਹੜੇ ਕਰਨੇ ਹੋਏ।
ਸੋ ਬਿਲਕੁਲ ਗੱਲਬਾਤ ਤੁਸੀਂ ਸੁਣੀ, Prinkle ਜਿਹੜੇ ਲੁਧਿਆਣਾ ਦੇ ਸੀਪੀ ਆਫਿਸ ਆਏ ਨੇ ਤੇ ਉਹਨਾਂ ਵੱਲੋਂ ਪੂਰੀ ਗੱਲਬਾਤ ਤੁਸੀਂ ਸੁਣੀ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਤੇ ਕੀ ਆਸ਼ਵਾਸਨ ਜਿਹੜਾ ਕੀ ਹੈ ਮਿਲੇਗਾ। ਜੁੜਿਓ Ludhiana Live ਦੇ ਨਾਲ, ਅਮੀਰ ਜੀ ਨਾਲ ਜ਼ੂਮ ਰਿਪੋਰਟ। ਧੰਨਵਾਦ।